ਹਾਂ ਬਾਈ ਓਏ, ਮੈਨੂੰ ਤਾਂ ਲੱਗਦਾ ਕੋਈ ਬਾਗ ਚ ਦੇ ਗਿਆ ਗੇੜਾ ਯਾਰ।
ਹਾਂ, ਫੁੱਲ ਵੀ ਤਾਜ਼ੇ ਡਿੱਗੇ ਆ ਹਨਾ।
ਹਾਂ, ਬੱਲਾਂ ਤੋੜੀਆਂ ਪਈਆਂ ਨਾਲ।
ਉਹ ਲਗਰ ਕਿੱਡੀ ਖਿੱਚੀ ਪਈ ਆ ਦੇਖ।
ਇੱਥੇ ਤੋਰੀਆਂ ਹੀ ਨਹੀਂ, ਤੋਰੀਆਂ ਵੀ ਨਾਲ ਸਾਰੀਆਂ ਤੋੜੀਆਂ ਪਈਆਂ। ਐਂ ਕਰਦਾ।
ਇਹ ਤੂੰ ਬੈਠਣ ਲੱਗ ਖੁੰਝਾਂ 'ਚ ਰਾਤ ਨੂੰ ਲੁੱਕ ਕੇ।
ਲੁਕਣ ਦੀ ਲੋੜ ਨਹੀਂ।
ਹੂੰ।
ਆਪਾਂ ਕਿਹੜਾ ਕਿਸੇ ਮੈਂਬਰ ਸਰਪੰਚ ਨੂੰ ਤਲਾਹ ਦੇ ਆਈਏ।
ਉਹ ਦਿੱਤੂ ਹੋਈ ਪਈ ਆ ਤਲਾਹ, ਤੂੰ ਏਦਾਂ ਅੱਜ ਰਾਤ ਨੂੰ ਹੀ ਫੜ ਇਹਨੂੰ, ਕਿਹੜਾ ਇਹ, ਤੇ ਫੜ ਕੇ ਇਹਦੇ ਲਾਤ ਆਉਣੀ।
ਉਹ ਨਹੀਂ।
ਇਹਨੂੰ ਖਵਾ ਹੈ ਜੀ।
ਪੰਚਾਇਤ ਨੂੰ ਤਲਾਹ ਤਾਂ ਜ਼ਰੂਰੀ ਹੈ, ਮੰਨ ਲੈ ਗੱਲ ਮੇਰੀ।
ਉਹ ਤੇਰੀ ਮਰਜ਼ੀ ਆ, ਨਿਬੜਦਾ ਕੁਛ ਨਹੀਂ ਹੁੰਦਾ ਹੈਗਾ।
ਉਹ ਚੱਲ ਕੋਈ ਨਾ, ਅਗਲੇ ਨੂੰ ਮਾੜਾ ਜਿਹਾ ਪਤਾ ਤਾਂ ਲੱਗੇ, ਆ ਹੁਣ ਨੁਕਸਾਨ ਹੋਈ ਜਾਂਦਾ ਹੈਗਾ।
ਚੱਲ ਜਾ ਆ ਫਿਰ ਤੂੰ ਦੇ ਆ।
ਮੈਂ ਜਾ ਕੇ ਉਹਨਾਂ ਤੋਂ ਇੰਨੇ ਤੋਰੀਆਂ ਤੂਰੀਆਂ ਦਾ ਦੇਖ ਤੋੜ ਤੋੜ ਜਿਹੜੀਆਂ ਰਹਿੰਦੀਆਂ ਨੇ, ਮੈਂ ਇੰਨੇ ਸਿਰ ਉਹਦੇ ਕੋਲ ਜਾ ਕੇ ਕਰਾ ਦੇ।
ਮੈਂ ਕਰਾਉਣਾ ਗ੍ਰੇਡ ਗਰੂਡ ਜਿਹਾ ਸੈੱਟ ਉਹਦੇ ਨਾਲ। ਛਾਂਟੀ ਜੀ ਕਰਾਉਣਾ ਨਾਲੇ।
ਹਾਂ, ਮੈਂ ਜਾ ਕੇ ਆਉਣਾ ਤੂੰ।
ਜਾ ਆ ਤੂੰ, ਆ ਜੇ ਟਾਈਮ ਨਾਲ।
ਚੰਗਾ।
ਹਾਂਜੀ ਮੈਂਬਰ ਸਾਹਿਬ, ਆਪਾਂ ਅੱਜ ਇਕੱਠੇ ਹੋਏ ਆਂ ਤੇ ਪਿੰਡ ਦੇ ਵਿਕਾਸ ਬਾਰੇ ਆਪਾਂ ਰਾਏ ਮਸ਼ਵਰਾ ਕਰੀਏ। ਦੱਸੋ ਵੀ ਤੁਹਾਡੀ ਨਿਗਾਹ 'ਚ ਹੋਰ ਕੀ ਗੱਲ ਆਉਂਦੀ ਹੈ?
ਸਰਪੰਚ ਸਾਹਿਬ, ਮੇਰੇ ਵਾਰਡ 'ਚ ਗਲੀਆਂ ਨਾਲੀਆਂ ਦੀ ਬਹੁਤ ਪ੍ਰੋਬਲਮ ਆਈ ਜਾਂਦੀ ਹੈ ਜੀ।
ਠੀਕ ਹੈ।
ਗਲੀਆਂ ਨਾਲੀਆਂ ਦਾ ਹੱਲ ਕਰਨਾ ਪਊ।
ਕੋਈ ਗੱਲ ਨਹੀਂ, ਕਰਾਂਗੇ ਗੱਲ।
ਤੇ ਇੱਕ ਆਪਣੇ ਟੋਭਿਆਂ 'ਚ ਪਾਣੀ ਬਹੁਤ ਗੰਦਾ ਹੋਇਆ ਪਿਆ ਜੀ, ਇਹਨਾਂ ਨੂੰ ਸਮੈਲ ਬਹੁਤ ਆਉਂਦੀ ਹੈ, ਇਹ ਵੀ ਸਾਫ਼ ਕਰਾਏ ਜਾਣ।
ਕੋਈ ਗੱਲ ਨਹੀਂ, ਟੋਬੇ ਬਾਰੇ ਸੈਕਟਰੀ ਸਾਹਿਬ ਨਾਲ ਗੱਲ ਹੋ ਗਈ ਕੱਲ, ਤੇ ਉਹ ਬਸ ਇੱਕ ਅੱਧੇ ਦਿਨ ਚ ਆਪਣਾ ਇਹ ਆਪਣਾ ਹੋ ਜਾਊਗਾ ਗੱਲ।
ਠੀਕ ਹੈ ਜੀ। ਠੀਕ ਹੈ ਜੀ।
ਕੰਮ ਸਟਾਰਟ ਹੀ ਹੋ ਜੇ।
ਠੀਕ ਹੈ।
ਇੱਕ ਆਪਣੇ ਗਲੀਆਂ ਕੁਛ ਨਾ ਕੱਚੀਆਂ ਜੀ ਹਜੇ ਜਿਹੜੀਆਂ, ਉਹ ਵੀ ਪੱਕੀਆਂ ਕਰਾਓ। ਦੋ ਚਾਰ ਗਲੀਆਂ 'ਚ ਨਾ ਮੀਂਹ ਕਣੀ 'ਚ ਬਹੁਤ ਦਿੱਕਤ ਆਈ ਹੈ ਟੋਏ ਟੱਬਿਆਂ 'ਚ ਤੇ।
ਠੀਕ ਹੈ।
ਹਾਂ।
ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ ਗੱਲ।
ਹਾਂ, ਉਹਦੀ ਵੀ ਗੱਲ ਕਰਿਓ ਤੁਸੀਂ।
ਆਪਣਾ ਤੁਹਾਡੇ ਵੱਲ ਰਹਿੰਦੀਆਂ ਨੇ ਗੱਲ?
ਹਾਂਜੀ, ਸੈਕਟਰੀ ਸਾਹਿਬ ਨਾਲ ਕਰਿਓ ਗੱਲ ਉਹ।
ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਕੋਈ ਕੱਚੀ ਗਲੀ ਨਹੀਂ ਰਹਿਣ ਦੇਣੀ।
ਠੀਕ।
ਕੋਈ ਗੱਲ ਨਹੀਂ, ਗੱਲ ਹੋ ਗਈ, ਠੀਕ ਹੈ ਨਾ? ਤੇ ਬਾਕੀ ਕੰਮ।
ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਚਲੋ ਆਹ ਤਾਂ ਵਧੀਆ ਹੋ ਗਿਆ ਜੀ, ਤੁਸੀਂ ਇਕੱਠੀ ਮਿਲ ਗਏ ਜੀ।
ਹਾਂਜੀ।
ਆਪਣੇ ਇੱਕ ਦਿੱਕਤ ਆ ਰਹੀ ਹੈ ਜੀ।
ਕੀ ਹੋ ਗਿਆ?
ਆਪਣੇ ਨਾ ਸਰਪੰਚ ਸਾਹਿਬ ਕੋਈ ਤੁਹਾਨੂੰ ਪਤਾ ਆਪਣੇ ਤੋਰੀਆਂ ਦਾ ਬਾਗ ਹੈ ਜੀ।
ਹਾਂ।
ਕੋਈ ਤੋਰੀਆਂ ਤੋੜ ਕੇ ਲੈ ਜਾਂਦਾ ਜੀ ਚੋਰੀਆਂ।
ਤੋਰੀਆਂ?
ਹਾਂ, ਤੇ ਇਹ ਅੱਜ ਅਸੀਂ ਤੁਹਾਨੂੰ ਤਲਾਹ ਕਰਨ ਆਏ ਆ।
ਠੀਕ ਹੈ।
ਠੀਕ ਹੈ, ਵੀ ਜੇ ਅਸੀਂ ਬੰਦਾ ਫੜ ਲਿਆ, ਅਸੀਂ ਭਾਈ ਬੰਗਾਂਗੇ, ਸਿੱਧੀ ਗੱਲ ਹੈ।
ਠੀਕ ਹੈ।
ਤੁਸੀਂ ਕੱਲ ਨੂੰ ਨਾ ਕਹੋ ਵੀ ਬੰਦਾ ਕੁੱਟਤਾ ਜਾਂ ਕੁਝ ਹੋਰ ਹੋ ਗਿਆ, ਸਾਡਾ ਨੁਕਸਾਨ ਬਹੁਤ ਕਰੀ ਜਾਂਦਾ ਉਹ।
ਠੀਕ ਹੈ।
ਹਾਂਜੀ।
ਦੇਖੋ, ਕੋਈ ਗੱਲ ਨਹੀਂ, ਤੁਸੀਂ ਘਬਰਾਉਣਾ ਨਹੀਂ ਪਹਿਲੀ ਗੱਲ ਤਾਂ, ਠੀਕ ਹੈ? ਆਪਾਂ ਦੇਖਾਂਗੇ, ਤੁਸੀਂ ਸ਼ਾਂਤ ਰਹੋ। ਬਾਕੀ ਅਸੀਂ ਮੌਕਾ ਦੇਖ ਕੇ ਆਵਾਂਗੇ। ਤੁਹਾਡੇ ਵਾਰਡ ਦੇ ਮੈਂਬਰ ਨਾ ਹੁਣੇ ਤੁਹਾਡੇ ਅੱਗੇ ਅੱਗੇ ਗਏ ਨੇ ਘਰੇ, ਉਹਨਾਂ ਨੂੰ ਕੋਈ ਕੰਮ ਹੋ ਗਿਆ, ਉਹ ਘਰੇ ਵਗ ਗਏ। ਆਏ।
ਉਹਨਾਂ ਨੂੰ ਤਾਂ ਚਲ ਕੋਈ ਗੱਲ ਨਹੀਂ, ਮੈਂ ਘਰੇ ਜਾ ਕੇ ਤਲਾਹ ਲਾ ਆਉਂਗਾ ਜੀ।
ਹਾਂ, ਠੀਕ ਹੈ।
ਹਾਂਜੀ, ਤੁਸੀਂ ਮੌਕਾ ਇੱਕ ਵਾਰੀ ਜ਼ਰੂਰ ਦੇਖ ਕੇ ਆਇਓ ਜੀ। ਅਸੀਂ ਤਾਂ ਸਰਪੰਚ ਸਾਹਿਬ ਪੈੜ ਵੀ ਦੱਬੀ ਬੈਠੇ ਆ ਜੀ।
ਪੈੜ ਦੱਬੀ ਬੈਠੇ ਹੋ ਤੁਸੀਂ?
ਪੈੜ ਵੀ ਕੱਢਣ ਜਾਣਦੇ ਆ, ਠੀਕ ਹੈ ਨਾ?
ਠੀਕ ਹੈ ਜੀ।
ਕੋਈ ਗੱਲ ਨਹੀਂ, ਆਉਣੇ ਆ ਅਸੀਂ, ਮੌਕਾ ਜ਼ਰੂਰ ਦੇਖ ਕੇ ਆਉਣੇ ਆ ਅਸੀਂ।
ਬਸ ਠੀਕ ਹੈ।
ਠੀਕ ਹੈ ਨਾ?
ਅੱਛਾ, ਤੋਰੀਆਂ ਵਾਹਵਾ ਲੱਗਦੀਆਂ?
ਲੱਗਦੀਆਂ ਤਾਂ ਵਾਹਵਾ ਨੇ ਜੀ।
ਹਾਂ, ਮਹਿੰਗਾਈ ਵਾਹਵਾ ਹੋਈ ਪਈ ਹੈ, ਤੋਰੀਆਂ ਖਾਸੀਆਂ ਮਹਿੰਗੀਆਂ।
ਮਹਿੰਗੀ ਹਾਂ, ਵਧੀਆ ਰੇਟ ਲੱਗਦਾ ਜੀ।
ਹਾਂ, ਹਾਂ।
42, 43 ਰੁਪਏ ਤੋਰੀ ਲੱਗਦੀ ਆਪਣੀ।
ਅੱਛਾ, 40 ਦਾ ਰੇਟ ਹੈ ਜੀ?
ਹਾਂ ਜੀ।
ਤੋਰੀ ਦਾ, ਠੀਕ ਹੈ।
ਆਪਣੇ ਰੇਹੜੀਆਂ ਰੂੜੀਆਂ ਵਾਲੇ ਤਾਂ 80 ਵੇਚਦੇ ਆ।
ਠੀਕ ਹੈ।
ਹੁਣ ਤਾਂ ਸਬਜ਼ੀ ਦੇ ਤੋੜੇ ਤਾਂ ਭਈ ਜਿਹਦੇ ਲੱਗਦੀ ਹੈ, ਮੌਜ ਆ ਉਹਨਾਂ।
ਤਾਂ ਹੀ ਚੋਰੀ ਕਰਦੇ ਆ ਨਾ ਫਿਰ।
ਤਾਂ ਹੀ ਚੋਰੀਆਂ ਕਰਦੇ ਜੀ। ਤੇ ਅਸੀਂ ਬਸ ਇਹੀ ਇਤਲਾਹ ਕਰਨ ਆਏ ਸੀਗੇ ਜੀ ਵੀ ਤੁਸੀਂ ਇੱਕ ਵਾਰੀ ਜ਼ਰੂਰ ਮੌਕਾ ਦੇਖ ਕੇ ਆਇਓ।
ਕੋਈ ਗੱਲ ਨਹੀਂ, ਅਸੀਂ ਬਸ ਆਉਣੇ ਆ, ਅੱਧੇ ਪੌਣੇ ਘੰਟੇ ਤੱਕ ਆਉਣੇ ਆ ਤੁਹਾਡੇ ਕੋਲ।
ਚਲੋ ਚੰਗਾ ਜੀ ਸਰਪੰਚ ਸਾਹਿਬ, ਧੰਨਵਾਦ ਜੀ ਸਾਰੀ ਪੰਚਾਇਤ ਦਾ।
ਠੀਕ ਹੈ।
ਤੇ ਜ਼ਰੂਰ ਜਾ ਕੇ ਆਇਓ ਜੀ।
ਠੀਕ ਹੈ।
ਠੀਕ ਹੈ ਜੀ।
ਦੇਖੋ ਕੀ ਜ਼ਮਾਨਾ ਆ ਗਿਆ ਜੀ, ਹੈਂ।
ਹੋਰ।
ਸਬਜ਼ੀ ਨਹੀਂ ਛੱਡਦੇ।
ਫੁੱਟੀਆਂ ਤਾਂ ਅੱਡ ਕੱਢ ਦੇ ਬਾਈ।
ਮਿਹਨਤ ਤਾਂ ਖੈਰ ਬਹੁਤ ਕਰਦੇ ਆ ਭਾਈ ਮੁੰਡੇ।
ਮਿਹਨਤ ਤਾਂ ਬਹੁਤ ਕਰਦੇ ਆ।
ਤੋਰੀ ਵਧੀਆ ਲੱਗੀ ਹੈ।
ਹਾਂ, ਹਾਂ।
ਹਾਂ। ਮੈਨੂੰ ਲੱਗਦਾ ਕਿਤੇ ਆਹ ਘਰ ਕਿਹਦਾ, ਇਹੀ ਨਾ ਕੋਈ ਤੋੜਦੇ ਹੋਣ।
ਸਰਪੰਚ ਸਾਹਿਬ, ਧਿਆਨ ਰੱਖਿਆ ਕਰੋ, ਇਹ ਤਾਂ ਇਹਨਾਂ ਦਾ ਘਰ ਹੀ ਆ ਆਪਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂ, ਹਾਂ, ਪਹੁੰਚ ਗਏ ਭਾਈ।
ਹਾਂ ਵੀ ਮਨਜੀਤ, ਕੀ ਗੱਲ ਹੋ ਗਈ?
ਆਇਓ, ਪਹਿਲਾਂ ਤੁਹਾਨੂੰ ਮੌਕਾ ਦਿਖਾਉਣੇ ਆ ਜੀ।
ਹਾਂ, ਦਿਖਾ।
ਆਹ ਦੇਖੋ, ਆਹ ਪਈਆਂ ਪੈੜਾਂ ਜੀ ਤਾਜ਼ੀਆਂ ਜਮਾਂ।
ਠੀਕ ਹੈ।
ਠੀਕ ਹੈ ਜੀ। ਤੇ ਆਹ ਬੱਲਾਂ ਦਾ ਨੁਕਸਾਨ ਦੇਖੋ ਕਿੰਨਾ ਕਰਿਆ ਹੋਇਆ।
ਠੀਕ ਹੈ।
ਤੇ ਐਸ ਇੰਨੇ ਏਰੀਏ ਚੋਂ ਸਾਰੀ ਤੋਰੀ ਲੈ ਗਿਆ ਜੀ ਤੋੜ ਕੇ।
ਬੱਲਾਂ ਵੀ ਖਿੱਚੀਆਂ ਪਈਆਂ ਸਾਰੀਆਂ।
ਹਾਂ।
ਨਗਰਾਂ ਤੋੜੀਆਂ ਪਈਆਂ।
ਹਾਂ।
ਠੀਕ ਹੈ।
ਅੱਜ ਤੀਜਾ ਹੀਲਾ ਹੋ ਗਿਆ ਜੀ।
ਅੱਛਾ।
ਠੀਕ ਹੈ। ਤਾਂ ਮਾੜੀ ਗੱਲ ਆ ਭਰਾਵਾ ਫਿਰ। ਚੱਲ, 2-2 ਕਿਲੋ ਹੁੰਦੀਆਂ।
ਚਲੋ। ਹਾਂ, ਕੋਈ ਗੱਲ ਨਹੀਂ।
ਆਹ ਬੱਲਾਂ ਵਾਲੀ ਮਾੜੀ ਗੱਲ ਆ ਜਿਹੜੀ।
ਕਰਦੇ ਆਂ ਆਪਾਂ, ਤਫਤੀਸ਼ ਕਰਦੇ ਆਂ ਕੋਈ ਆਪਾਂ ਇਸ ਗੱਲ ਦੀ, ਹੈਂ।
ਬਸ ਤੁਹਾਨੂੰ ਇਤਲਾਹ ਦੇਤੀ ਜੀ, ਇਸ ਤੋਂ ਬਾਅਦ ਤਾਂ ਫਿਰ ਬਾਂਕਾਂਗੇ ਅਸੀਂ ਫੜ ਕੇ।
ਤੇ ਆਹ ਤਾਂ ਤੁਸੀਂ ਤੋੜੀਆਂ ਹੈ?
ਹਾਂ, ਇਹ ਅਸੀਂ ਤੋੜੀਆਂ। ਇਹ ਤਾਂ ਵੇਚਣ ਵਾਸਤੇ ਤੋੜੀਆਂ।
ਠੀਕ ਹੈ, ਠੀਕ ਹੈ।
ਲੈ ਕੇ ਜਾਣੀਆਂ ਲੈ ਜਾਓ ਜੀ।
ਹੋਰ ਕੋਈ?
ਹਾਂ, ਕੋਈ ਨਾ, ਪਾ ਦਿਓ, ਪਾ ਦਿਓ ਸਬਜ਼ੀ ਜੋਗੀਆਂ। ਸਬਜ਼ੀ ਮਹਿੰਗੀ ਬੜੀ ਹੈ ਫਿਰ, ਤੁਹਾਨੂੰ ਪਤਾ, ਇੱਕ ਦੋ ਦਿਨ ਡੰਗਾ ਲੈ ਜੂਗਾ।
ਲਓ ਜੀ।
ਉਹ ਪਾ ਦੇ, ਦੋ ਕੁ ਤਾਂ ਹੋਰ ਪਾ ਦੇ ਹਲੇ ਹੋਰ, ਇਹਦੇ ਨਾਲ ਕੀ ਹੋਊਗਾ? ਤੂੰ ਐਂ ਕਰ, ਇਹ ਲਿਫਾਫੇ ਨੂੰ ਭਰ ਹੀ ਦੇ, ਦੋ ਚਾਰ ਦਿਨ ਖਾ ਤਾਂ ਲਵਾਂਗੇ ਅਸੀਂ।
ਬਹੁਤ ਆ ਕਿ ਹੋਰ ਬੈੱਡ ਬੁੱਡ ਲਾ ਕੇ ਭਰ ਦਈਏ?
ਬਹੁਤ ਆ, ਚੱਲ ਦੋ ਤਿੰਨ ਦਿਨ ਚੱਲ ਚੱਲੀ ਜਾਣਗੀਆਂ ਫਿਰ, ਹੈਂ।
ਹਾਂ ਜੀ।
ਮੈਂਬਰਾ, ਤੈਨੂੰ ਵੀ ਚਾਹੀਦੀਆਂ ਕੋਈ ਭੋਰਾ?
ਹਾਂ, ਮੇਰਾ ਤਾਂ ਲਿਫਾਫਾ ਜੇਬ 'ਚ ਹੀ ਹੁੰਦਾ ਹੈਗਾ। ਆ ਲੈ, ਭਰ ਦੇ।
ਪਾ ਦੇ ਬਈ ਇਹ ਚ ਵੀ।
ਉਹ ਪਾ ਦੇ, ਕਿਉਂ ਡਰੀ ਜੀ ਜਾਨਾ?
ਉਹ ਪਾ ਦੇ ਖੁੱਲ੍ਹੇ ਜਿਹੇ ਦਿਲ ਨਾਲ ਹੋਰ ਮੈਂਬਰ ਨੂੰ, ਕੋਈ ਗੱਲ ਨਹੀਂ, ਇਹ ਵੀ ਖਾ ਲੂ ਦੋ ਦਿਨ।
ਪਾਈ ਜਾਂਦੇ ਆ ਜੀ, ਖੁੱਲ੍ਹੇ ਦਿਲ ਨਾਲ ਹੀ ਪਾਈ ਜਾਂਦੇ।
ਲਓ ਜੀ।
ਚੱਲ ਮਨਜੀਤ, ਕਰਦੇ ਆ ਫਿਰ ਬਾਈ ਤੁਹਾਡਾ ਹੱਲ, ਠੀਕ ਹੈ, ਚੋਰੀ ਦਾ ਇਹ।
ਹਾਂ ਜੀ, ਇਹ ਪੜਤਾਲ
ਤੇ ਹਾਂ, ਪੜਤਾਲ ਕਰਦੇ ਆ।
ਕਰਦੇ ਆ ਪੜਤਾਲ।
ਚੱਲ ਚੰਗਾ ਫਿਰ।
ਚੰਗਾ।
ਸਾਨੂੰ ਕੋਈ ਮਿਲਿਆ, ਅਸੀਂ ਵੀ ਦੱਸਾਂਗੇ ਭੇਤ ਕੋਈ।
ਹਾਂ ਹਾਂ, ਕੋਈ ਨਾ ਕੋਈ।
ਉਹ ਤਾਂ ਪਤਾ ਨਹੀਂ ਤੇਰੀਆਂ 2 ਕਿਲੋ ਲਗਾਏ ਸੀ ਕਿ ਨਾ, ਤੇ ਆ ਤਾਂ
ਤੁਰਿਆ ਤੁਰਿਆ ਸਰਪੰਚਾ, ਗਰਮੀ ਬਹੁਤ ਹੋਈ ਪਈ ਹੈ।
ਹੋਰ ਗਰਮੀ
ਬੜਾ ਨਹੀਂ ਦੇ ਕੇ ਕੁਛ ਇਹ।
ਹੋਰ ਯਾਰ, ਇਹਦਾ ਬਲ ਨਹੀਂ ਲੈ ਗਏ।
ਹਾਂ, ਚਰਮੀ ਲਾ ਲਈ। ਤੈਨੂੰ ਕਿਹਾ ਸੀ ਲੁੱਕ ਕੇ ਫੜ ਲਾ ਬੰਦਾ, ਆ ਕਿ ਮੈਂ ਜਾਊਂ ਪੰਚਾਇਤ ਕੋਲੇ। ਇਹਨਾਂ ਤੋਂ ਕੀ ਭਾਲਦਾ ਤੂੰ?
ਚੱਲ ਕੋਈ ਨਾ, ਇਹੀ ਲੈ ਕੇ ਗਏ ਆ, ਹੁਣ ਜਿਹੜੇ ਦੋ ਹੋਰ ਆਉਣਗੇ ਉਹ ਤਾਂ ਨਾ ਲੈ ਕੇ ਜਾਣਗੇ।
ਮੈਂ ਤਾਂ ਕਹਿੰਦਾ ਫੋਨ ਕਰਕੇ ਰਹਿਣ ਦੇ ਇਹਨਾਂ ਨੂੰ, ਕਹਿ ਬਸ ਦੇਖਿਆ
ਨਾ ਨਾ, ਕੋਈ ਨਾ, ਮੌਕਾ ਤਾਂ ਦਿਖਾਵਾਂਗੇ।
ਐਵੇਂ ਨੱਪਦਾ ਫਿਰਦਾ ਭੈੜਾਂ ਇੱਥੇ।
ਓਏ ਉਹ ਹੈ, ਜੇ ਮਾੜਾ ਜਿਹਾ ਮੌਕਾ ਦੇ ਆ, ਹੁਣ ਆਪਣੇ ਵਾਰਡ ਦਾ ਮੈਂਬਰ ਆਊਗਾ, ਉਹ ਕਹੂਗਾ ਕੋਈ ਮੈਨੂੰ ਨਹੀਂ ਦੱਸਿਆ ਤੁਸੀਂ।
ਚੱਲ ਮਰਜ਼ੀ ਹੈ ਤੇਰੀ, ਕੋਈ ਨੀ।
ਕੋਈ ਨਾ, ਉਹਨੂੰ ਆਉਣ ਦੇ, ਦੇਖ ਕੇ ਜਾਣ ਦੇ ਮੌਕਾ।
ਹੁਣ ਦੋਨੇ ਆਉਣਗੇ ਉਹ ਵੀ?
ਉਹ ਵੀ ਦੋਨੇ, ਉਹ ਚਲੋ ਉਹ ਤਾਂ ਕਿਹੜਾ ਲੈ ਕੇ ਜਾਣਗੇ, ਇਹਨਾਂ ਨੇ ਲਿਆਣਗੇ, ਅਸੀਂ ਲੈ ਗਏ। ਚੱਲ 2 ਕਿਲੋ ਤੋਰੀਆਂ ਨਾਲ ਕਿਹੜਾ ਫਰਕ ਪੈਂਦਾ ਹੈ।
ਚੱਲ ਠੀਕ ਹੈ। ਅੱਜ ਸਪਰੇਅ ਜੀ ਵੀ ਕਰਾਈ ਦੇ ਤੇ ਹਨਾ।
ਹਾਂ ਵੀ ਦੱਸੋ।
ਮੈਂਬਰ ਸਾਹਿਬ ਆ ਗਏ।
ਆਓ ਮੈਂਬਰ ਸਾਹਿਬ, ਇਹਦਾ ਮੌਕਾ ਦੇਖੋ।
ਦਿਖਾਓ ਜੀ, ਨੁਕਸਾਨ ਤਾਂ ਤੁਹਾਡਾ ਹੋਇਆ।
ਹਾਂਜੀ।
ਕੋਈ ਨਾ, ਆਪਾਂ ਭਾਲਦੇ ਆਂ ਬੰਦਾ, ਜੇ ਲੋੜ ਪਈ ਤਾਂ ਥਾਣੇ 'ਚ ਵੀ ਹੈਗਾ ਆਪਣਾ ਬੰਦਾ।
ਠੀਕ ਹੈ, ਕਿਉਂ ਆਖਿਆ ਸੀ ਨਾ ਕੋਈ ਥਾਣੇ 'ਚ ਹੈਗੇ ਬੰਦੇ ਲਿੰਕ ਇਹਦੇ ਬੱਬੇ ਦੇ।
ਹਾਂ, ਦੱਸ ਦਿਓ, ਕੋਈ ਗੱਲ।
ਐ ਰੋਜ਼ ਦੀ ਰੋਜ਼ ਤਾਂ ਕੰਮ ਲੋਟ ਵੀ ਨਹੀਂ।
ਹਾਂ, ਮਾੜੀ ਗੱਲ ਆ, ਬੰਦਾ ਤੁਹਾਡਾ ਭਾਲ ਦਿਆਂਗੇ।
ਇਹਦੀ ਛੇਤੀ ਤੋਂ ਛੇਤੀ ਪੜਤਾਲ ਕਰੋ ਜੀ।
ਨਾ ਨਾ, ਕੋਈ ਨਾ, ਮਾੜੀ ਗੱਲ ਆ ਬੰਦੇ ਦੀ। ਤੁਸੀਂ ਕਿਹੜਾ ਚਾਰ ਕੁ ਤੋਰੀਆਂ ਦਿਓ।
ਤੋਰੀਆਂ ਲਿਫਾਫਾ ਹੈ ਨਹੀਂ ਇੱਥੇ।
ਲਿਫਾਫਾ।
ਕੋਈ ਨਾ, ਮੇਰੇ ਹੱਥ ਹੀ ਲਿਫਾਫਿਆਂ ਵਰਗੇ ਹੈਗੇ। ਬੰਦਾ ਤੁਹਾਡਾ ਭਾਲ ਦਿਆਂਗੇ, ਬੰਦੇ ਦੀ ਫਿਕਰ ਨਾ ਕਰੋ ਤੁਸੀਂ। ਥਾਣੇ 'ਚ ਵੀ ਆਪਣੇ ਹੈਗੇ ਆ ਬੰਦੇ, ਜੇ ਲੋੜ ਪਈ ਤਾਂ ਦੱਸ ਦਿਓ। ਆ ਧਰੀਂ ਕੇਰਾਂ ਸਿੱਧੀਆਂ ਹੀ ਆ।
ਬਸ ਤਿਲਕ ਨਾ ਜਾਓ ਜੀ ਉੱਥੇ ਵੱਟ ਤੇ।
ਨਹੀਂ ਨਹੀਂ, ਬਾਹਲਾ ਲਾਲਚ ਨਹੀਂ ਕਰਦਾ ਮੈਂ ਬਸ।
ਅੱਛਾ।
ਸਿੱਧੀਆਂ ਸਿੱਧੀਆਂ ਹੀ ਆ, ਧਰ ਦੇ।
ਬਹੁਤ ਹੈ ਜੀ?
ਧਰ ਦੇ, ਧਰ ਦੇ।
ਆ ਲਓ। ਹੁਣ ਤਾਂ ਬਹੁਤ ਹੈ ਜੀ।
ਧਰ ਦੇ, ਹੋਰ ਧਰ ਦੇ। ਬਾਹਲਾ ਲਾਲਚ ਤਾਂ ਮੈਂ ਆਪ ਹੀ ਨਹੀਂ ਕਰਦਾ।
ਆ ਲਓ ਜੀ।
ਠੀਕ, ਕੋਈ ਨਾ, ਤੁਹਾਡਾ ਬੰਦਾ ਭਾਲ ਦਿਆਂਗੇ, ਟੈਨਸ਼ਨ ਨਾ ਲਿਓ ਤੁਸੀਂ।
ਉਹ ਸਾਡੇ ਵਾਲਾ, ਇਹ ਉਹ ਇੱਕ ਹੋਰ ਆਉਂਦਾ ਓਏ, ਉਹਨੂੰ ਗਰੇਟਾਂ ਕੋਲੇ ਤਾਂ ਆਉਣ ਹੀ ਨਾ ਦੇ। ਤੂੰ ਇੱਥੇ ਬੈਠ, ਮੈਂ ਟਾਲਦਾ। ਮੈਂਬਰ ਸਾਹਿਬ ਆ ਗਏ? ਠੀਕ ਆ, ਠੀਕ ਆ, ਉਹ ਦੇਖ ਗਏ ਸੀਗੇ ਮੌਕਾ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਮੈਂ ਤਾਂ ਦੇਖਣਾ ਹੀ ਹੈ।
ਨਾ ਬਸ ਉਹ ਤੁਸੀਂ ਸਰਪੰਚ ਨੂੰ ਪੁੱਛ ਲਿਓ, ਕੋਈ ਗੱਲ ਨਹੀਂ।
ਨਹੀਂ ਨਹੀਂ, ਪੁੱਛਣਾ ਕਿ ਕਿੱਥੇ, ਮੈਨੂੰ ਦਿਖਾਓ।
ਨਾ, ਉਹ ਸਾਰਾ ਦੇਖ ਕੇ, ਤੁਸੀਂ ਮੇਰੀ ਗੱਲ ਮੰਨੋ ਤਾਂ ਸਹੀ।
ਹਾਂ, ਨਹੀਂ, ਮੈਂ ਤਾਂ ਵੇਖਣਾ ਹੀ ਹੈ।
ਨਹੀਂ ਨਹੀਂ, ਅਸੀਂ ਨਾ ਮੰਡੀ ਤੇ ਹੁਣ ਲੈ ਕੇ ਜਾਣੇ ਆ, ਗ੍ਰੇਟ ਲੈ ਕੇ ਜਾਣੇ ਆ, ਤੇ ਉਹ ਤੁਸੀਂ ਸਰਪੰਚ ਨੂੰ ਪੁੱਛ ਲਿਓ।
ਚੱਲ ਕੋਈ ਨਹੀਂ ਫਿਰ, ਮਾੜਾ ਜਿਹਾ 2 ਕਿਲੋ ਤੋਰੀਆਂ ਤਾਂ ਦਿਓ ਫਿਰ।
ਤੋਰੀਆਂ ਸਾਰੀਆਂ ਗ੍ਰੇਟਾਂ 'ਚ ਪਾ ਦਿੱਤੀਆਂ ਜੀ।
ਨਹੀਂ ਕੋਈ ਨਹੀਂ, ਗ੍ਰੇਟ ਚੋਂ ਕੱਢ ਲੈਂਦੇ ਆ, ਉਹ ਤੇ ਕਿਹੜਾ ਲੌਕ
ਕੱਲ ਨੂੰ ਘਰੇ ਭੇਜ ਦਾਂਗੇ, ਕੱਲ ਨੂੰ ਘਰੇ ਭੇਜ ਦਾਂਗੇ।
ਘਰੇ ਕਿੱਧਰ ਤੁਰੇ ਫਿਰੋਗੇ ਤੁਸੀਂ ਮਾੜਾ ਜਿਹਾ?
ਉਹ ਨਾ ਜੀ, ਇੱਧਰ ਸਪਰੇਅ ਵੱਜੀ ਆ, ਸਮਝਿਆ ਕਰੋ ਤੁਸੀਂ। ਕੱਲ ਨੂੰ ਘਰੇ ਉਹ ਤਾਂ ਭਰਤੇ ਨਾ ਜੀ, ਉਹ ਤਾਂ ਪੈਕ ਕਰਤੇ ਗ੍ਰੇਟ।
ਵੇਚਣ ਜਾਓਗੇ ਨਾ, ਤਾਂ ਨਹੀਂ ਵੱਜੀ ਆ ਮਾੜਾ।
ਤੇ ਸਰਪੰਚ ਤੁਹਾਨੂੰ ਦੱਸ ਦੂਗਾ, ਉਹ ਕਰੀ ਜਾਂਦੇ ਆ ਪੜਤਾਲ ਵੀ ਚੋਰ ਕੌਣ ਹੈ।
ਤੇ ਤੁਹਾਡਾ ਧੰਨਵਾਦ ਬਹੁਤ ਬਹੁਤ।
ਉਹ ਮੇਰੇ ਬਿਨਾਂ ਨਹੀਂ ਪੜਤਾਲ ਹੋਣੀ ਉਹਨਾਂ ਤੋਂ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਘਰੇ ਭੇਜ ਦਾਂਗੇ ਤੁਹਾਡੇ ਕੱਲ ਨੂੰ, ਕੋਈ ਗੱਲ ਨਹੀਂ।
ਉਹ ਘਰੇ ਤੁਸੀਂ ਕਿੱਧਰ, ਤੁਹਾਨੂੰ 100 ਕੰਮ ਐ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਮੈਂ ਕਿਹਾ ਮੰਨੋ ਮੇਰੀ ਗੱਲ, ਆ ਸਪਰੇਅ ਸਪਰੂ ਵੱਜੀ ਆ, ਸਿਹਤ ਨੂੰ ਮਾੜੀਆਂ ਹੁੰਦੀਆਂ ਇਹ।
ਮੈਂ ਧੋ ਲੂੰਗਾ।
ਉਹ ਕੋਈ ਨਾ, ਅਸੀਂ ਕੱਲ ਨੂੰ ਭੇਜ ਦਾਂਗੇ, ਮੰਨੀ ਦੀ ਹੁੰਦੀ ਹੈ।
ਮੈਂ ਵੀ ਪਹਿਲਾਂ ਹੀ ਨਾ ਆ ਗਿਆ, ਫਿਰ ਤਾਂ ਦੋ ਚਾਰ ਸੇਰ ਲੈ ਜਾਂਦਾ। ਸਰਪੰਚ ਵੀ ਬਾਹਲਾ ਲੁੱਚਾ, ਮੈਨੂੰ ਨਾਲ ਨਹੀਂ ਲਿਆ। ਕੋਈ ਨਹੀਂ, ਆਉਣ ਦੇ ਉਹਨੂੰ ਮਤੇ ਤੇ ਸਾਈਨ ਕਰਾਉਣ। ਬੰਦੇ ਇਹ ਵੀ ਹੁਸ਼ਿਆਰ ਆ, ਇਹਨਾਂ ਨੂੰ ਪਤਾ ਲੱਗ ਗਿਆ ਵੀ ਤੋਰੀਆਂ ਲਿਜਾਊਗਾ।